ਅੱਸਲਾਮ ਵਾਲੇਕੁਮ ਵਰਹਮਤੁল্ਲਾਹਿ ਵਬਰਕਾਤੁਹੂ। ਆਦਾਬ ਅਰਜ਼ ਦੋਸਤੋ, ਮੈਂ ਮੁਹੰਮਦ ਜਮੀਲ, ਅਦਾਰਾ AbuZaid ਤੋਂ। ਦੋਸਤੋ, ਇੱਕ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਦੇਖੀ ਇਲੈਕਸ਼ਨ ਦੇ ਦੌਰਾਨ, ਭਾਵੇਂ ਉਹਨੂੰ ਚੋਣ ਕੰਪੇਨ ਸਮਝ ਲਓ ਜਾਂ ਕੋਈ ਜੁਮਲਾ ਸਮਝ ਲਓ, ਅਤੇ ਉਹਦੀ ਜਿਹੜੀ ਅਸਲੀ ਹਕੀਕਤ ਹੈ ਉਹ ਤਾਂ ਹੁਣ ਸਮਾਂ ਆਉਣ 'ਤੇ ਪਤਾ ਚੱਲੇਗਾ। ਉਸ ਦੇ ਵਿੱਚ ਉਹਨਾਂ ਨੇ ਇੱਕ ਐਨ ਓ ਸੀ ਬਾਰੇ ਮਤਲਬ ਗੱਲਬਾਤ ਕੀਤੀ ਹੈ ਕਿ ਜੋ ਪਲਾਟਾਂ ਦੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਨੇ, ਜਾਇਦਾਦਾਂ ਦੀਆਂ, ਜੋ ਲੋਕ ਰਜਿਸਟਰੀਆਂ ਕਰਾਉਣੀਆਂ ਨੇ ਐਨ ਓ ਸੀ ਦਾ, ਲੰਬੇ ਸਮੇਂ ਤੋਂ ਐਨ ਓ ਸੀ ਕਰਕੇ ਰਜਿਸਟਰੀਆਂ ਬੰਦ ਨੇ, ਕਿਉਂਕਿ ਹਾਈ ਕੋਰਟ ਦੇ ਆਰਡਰ ਨੇ ਕਿ ਇਹਦੀ ਕੋਈ ਪਾਲਿਸੀ ਬਣਾਓ। ਪਾਲਿਸੀ ਇਹਨਾਂ ਤੋਂ ਬਣੀ ਨਹੀਂ ਹਜੇ ਤੱਕ, ਦੋ ਸਾਲ ਹੋ ਗਏ, ਢਾਈ ਸਾਲ ਹੋਣ ਵਾਲੇ ਨੇ। ਅਤੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਜ਼ੋਰ ਦੇ ਕੇ ਕਿਹਾ ਕਿ ਅਸੀਂ ਹੁਣ ਇਲੈਕਸ਼ਨ ਤੋਂ ਬਾਅਦ ਜੋ ਵੀ ਇਹਦੀ ਕਾਨੂੰਨੀ ਚਾਰਾਜੋਈ ਕਰਕੇ ਐਨ ਓ ਸੀ ਦਾ ਅਸੀਂ ਹੱਲ ਕਰਾਂਗੇ, ਅਤੇ ਐਨ ਓ ਸੀ ਹੱਲ ਕਰਕੇ ਜਿਹੜੀਆਂ ਕਲੋਨੀਆਂ ਅੱਜ ਤੱਕ ਕੱਟ ਗਈਆਂ, ਉਹਨਾਂ ਕਲੋਨੀਆਂ ਨੂੰ ਰੈਗੂਲਰ ਕਰ ਦਾਂਗੇ, ਅਤੇ ਉਸ ਤੋਂ ਬਾਅਦ ਜੋ ਕਲੋਨੀਆਂ ਕੱਟਣੀਆਂ ਨੇ ਉਸ ਦੇ ਲਈ ਇੱਕ ਰੈੱਡ ਅਸਟਾਮ ਮਤਲਬ ਜਾਰੀ ਕੀਤਾ ਜਾਊਗਾ। ਵੈਸੇ ਤਾਂ ਮੁੱਖ ਮੰਤਰੀ ਸਾਹਿਬ ਸ਼ੁਰੂ ਤੋਂ ਹੀ ਇਹ ਦੋ ਸਾਲ ਤੋਂ ਹੀ ਗੱਲ ਕਹਿੰਦੇ ਆਉਂਦੇ ਨੇ ਇਹ ਕਿ ਅਸੀਂ ਮਤਲਬ ਜਿਹੜਾ ਕਲਰ ਅਸਟਾਮ ਲਾਗੂ ਕਰਾਂਗੇ ਕਿ ਕਿਸੇ ਕੈਟਾਗਰੀ ਵਾਸਤੇ ਹਰਾ ਅਸਟਾਮ ਲੱਗੇਗਾ, ਕਿਸੇ ਵਾਸਤੇ ਲਾਲ ਲੱਗੇਗਾ, ਪਰ ਉਹਦੇ ਉਹ 'ਤੇ ਅਮਲੀ ਰੂਪ 'ਚ ਕੋਈ ਕੰਮ ਨਹੀਂ ਕੀਤਾ ਗਿਆ। ਤਾਂ ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਕਿੰਨਾ ਕੁ ਸੰਜੀਦਾ ਨੇ ਇਸ 'ਤੇ, ਜਾਂ ਫਿਰ ਇਹ ਵੀ ਇੱਕ ਚੋਣ ਜੁਮਲੇ ਨਿਕਲਦੀ ਹੈ ਗੱਲ। ਬਾਕੀ ਮੇਰੀ ਇੱਕ ਬੇਨਤੀ ਹੈ, ਪਹਿਲਾਂ ਤੁਸੀਂ ਤਾਂ ਪਹਿਲਾਂ ਤਾਂ ਉਹ ਜਿਹੜੀ ਵੀਡੀਓ ਹੈ ਭਗਵੰਤ ਮਾਨ ਸਾਹਿਬ ਦੀ, ਉਹ ਸੁਣੋ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕੀ ਹੈ ਉਸ ਦੇ ਵਿੱਚ।
ਇੱਕ ਹੋਰ ਹੈ, ਉਹ ਸਾਰੇ ਪੰਜਾਬ ਦੀ ਸਮੱਸਿਆ ਹੈ। ਇਹਨਾਂ ਨੇ ਬਹੁਤ ਉਲਝਾਇਆ ਹੋਇਆ ਸੀ ਕੰਮ ਐਨਓਸੀ। ਪਤਾ ਕੀ ਹੈ, ਨਜਾਇਜ਼ ਕਲੋਨੀਆਂ ਕਾਨੂੰਨ ਬਣਾ ਕੇ ਗੈਰ ਕਾਨੂੰਨੀ ਲੋਕਾਂ ਦਾ ਪੈਸਾ ਲਵਾ ਕੇ ਆਪ ਭੱਜ ਗਏ ਉਹ। ਤੇ ਹੁਣ ਅਸੀਂ ਉਹਦੇ ਤੇ ਪਲਾਨ ਕੀਤਾ ਕਿ ਹੁਣ ਤਾਂ ਜਿੰਨੀਆਂ ਵੀ ਕਲੋਨੀਆਂ ਬਣ ਗਈਆਂ ਹੁਣ ਤੱਕ, ਜਿੰਨੇ ਘਰ ਪਲਾਟ ਲੈ ਲਏ ਲੋਕਾਂ ਨੇ, ਆਪਣੀ ਜ਼ਿੰਦਗੀ ਦੀ ਕਮਾਈ ਲਾਤੀ, ਉਹ ਸਾਰੀਆਂ ਨੂੰ ਅਸੀਂ ਐਨਓਸੀ ਦੇ ਦਾਂਗੇ, ਸਾਰੀਆਂ ਨੂੰ। ਪਰ ਅੱਗੇ ਤੋਂ ਅਸੀਂ ਨਜਾਇਜ਼ ਨਹੀਂ ਬਣਨ ਦੇਣੀਆਂ। ਉਹਦੇ ਵਾਸਤੇ ਲਾਲ ਰੰਗ ਦਾ ਸਟਾਂਪ ਪੇਪਰ ਕਰਤਾ, ਲਾਲ ਰੰਗ ਵਾਲਾ ਜੇ ਖਰੀਦੋਗੇ ਤਾਈਓ ਕਲੋਨੀ ਕੱਟ ਸਕੋਗੇ, ਨਹੀਂ ਕਲੋਨੀ ਨਹੀਂ ਕੱਟ ਸਕਦੇ। ਸੋ ਅਗਲੀਆਂ ਅਗਲੀ ਵਾਰ ਬੰਦ ਕਰ ਦਾਂਗੇ। ਆਹ ਐਨਓਸੀ ਜਿਹੜੀਆਂ ਤੁਹਾਡੀਆਂ ਕਲੀਅਰ ਹੋ ਜਾਣਗੀਆਂ। ਇਹ 'ਚ ਥੋੜ੍ਹਾ ਜਿਹਾ ਪੇਪਰ ਵਰਕ ਹੈ, ਥੋੜ੍ਹਾ ਜਿਹਾ ਹਾਈ ਕੋਰਟ ਹੈ ਵਿੱਚ, ਹਾਈ ਕੋਰਟ ਵਾਲਾ ਹਿਸਾਬ ਕਿਤਾਬ ਅਸੀਂ ਕਰ ਲਾਂਗੇ, ਵਕੀਲ ਵੱਡੇ ਲੈ ਕੇ ਹਾਈ ਕੋਰਟ ਤੋਂ ਕਲੀਅਰ ਕਰਕੇ ਐਨਓਸੀ ਉਸੇ ਦਿਨ ਕਲੀਅਰ ਕਰ ਦਾਂਗੇ।
ਹਾਂਜੀ, ਮੈਂ ਫੇਰ ਹਾਜ਼ਰ ਹਾਂ ਦੋਸਤੋ ਤੁਹਾਡੀ ਖਿਦਮਤ ਦੇ ਵਿੱਚ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਇਹ ਸਰਕਾਰ ਬਣੀ ਹੈ, ਉਸ ਤੋਂ ਉਸ ਤੋਂ ਕੁਛ ਮਹੀਨੇ ਬਾਅਦ ਤੋਂ ਹੀ ਮਤਲਬ ਰਜਿਸਟਰੀਆਂ ਬੰਦ ਕੀਤੀਆਂ ਹੋਈਆਂ ਨੇ। ਲੋਕ ਆਪਣੇ ਪਲਾਟਾਂ ਜਾਇਦਾਦਾਂ ਦੀਆਂ ਰਜਿਸਟਰੀਆਂ ਕਰਾਉਣ ਲਈ ਦਰ ਦਰ ਦੇ ਧੱਕੇ ਖਾ ਰਹੇ ਨੇ। ਐਨ ਓ ਸੀ ਵਾਸਤੇ ਕੋਰਟ ਦਾ ਇੱਕ ਇਹਨਾਂ ਨੇ ਉਹ ਬਣਾ ਲਿਆ ਕਿ ਹਾਈ ਕੋਰਟ ਨੇ ਰੋਕ ਲਾਈ ਹੋਈ ਹੈ। ਇਸ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਟਾਈਮ ਵੀ ਇਹੀ ਹਾਈ ਕੋਰਟ ਦਾ ਮਸਲਾ ਆਇਆ ਸੀ, ਤਾਂ ਕੈਪਟਨ ਸਾਹਿਬ ਨੇ ਇੱਕ ਆਰਡੀਨੈਂਸ ਜਾਰੀ ਕੀਤਾ, ਪਾਸ ਕੀਤਾ ਕਿ ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਨੇ ਐਨ ਓ ਸੀ ਤੋਂ ਬਿਨਾਂ ਰਜਿਸਟਰੀਆਂ ਚਾਲੂ ਕਰਤੀਆਂ ਕਿ ਇਹਦੀ ਪਾਲਿਸੀ ਜਦੋਂ ਬਣੇਗੀ ਉਸ ਟਾਈਮ ਦੇਖਿਆ ਜਾਏਗਾ।
ਤਾਂ ਚੱਲਦੀਆਂ ਰਹੀਆਂ ਉਹ ਕੁਛ ਟਾਈਮ ਤੱਕ। ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਇਹਨਾਂ ਨੇ ਇਸ 'ਤੇ ਕੋਈ ਕੰਮ ਨਹੀਂ ਕੀਤਾ, ਰਜਿਸਟਰੀਆਂ ਬੰਦ ਕਰਤੀਆਂ। ਹੁਣ ਤਕਰੀਬਨ ਦੋ ਸਾਲ ਤੋਂ ਰਜਿਸਟਰੀਆਂ ਬਿਲਕੁਲ ਬੰਦ ਨੇ। ਬਸ ਸਿਰਫ ਜ਼ਮੀਨਾਂ 'ਤੇ ਤਬਦੀਲ ਮਲਕੀਅਤ, ਜੋ ਪਰਿਵਾਰ ਦੇ ਵਿੱਚ ਬਲੱਡ ਰਿਲੇਸ਼ਨ ਰਜਿਸਟਰੀ ਕਰਾਉਣੀ ਹੈ, ਉਹੀ ਰਜਿਸਟਰੀਆਂ ਹੋ ਰਹੀਆਂ ਨੇ। ਤਾਂ ਮੇਰੀ ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਹੈ ਕਿ ਜਦੋਂ ਇਹ ਰਜਿਸਟਰੀਆਂ ਬੰਦ ਹੋਈਆਂ ਨੇ, ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਆਹ ਰਜਿਸਟਰੀਆਂ ਹੋਣਗੀਆਂ, ਤਾਂ ਮੈਂ ਐਡਵੋਕੇਟ ਮੁਹੰਮਦ ਜਮੀਲ, ਤਾਂ ਮੈਂ ਤੁਹਾਨੂੰ ਇੱਕ ਪੱਤਰ ਲਿਖਿਆ। ਉਸ ਦੇ ਵਿੱਚ ਜਦ ਤੁਸੀਂ ਤੁਹਾਡਾ ਜੋ ਨੋਟੀਫਿਕੇਸ਼ਨ ਦਾ ਉਹਦੇ ਤਰੁੱਟੀਆਂ ਲਿਖੀਆਂ ਮੈਂਨੇ ਕਿ ਆਹ ਤਰੁੱਟੀਆਂ ਨੇ, ਜੇ ਤੁਸੀਂ ਇਹ ਸਹੀ ਕਰ ਦਿੰਦੇ ਹੋ ਤਾਂ ਵੀਹ ਤੀਹ ਪਰਸੈਂਟ ਲੋਕ ਕੁਛ ਸਹੂਲਤ ਮਿਲ ਜਾਏਗੀ ਲੋਕਾਂ ਨੂੰ, ਕਾਫੀ ਲੋਕਾਂ ਦੇ ਕੰਮ ਆਸਾਨ ਹੋ ਜਾਣਗੇ। ਤਾਂ ਉਹ ਵੀ ਕੋਈ ਤੁਸੀਂ ਦੂਰ ਨਹੀਂ ਕੀਤੀ ਹੈਗੀ। ਅਤੇ ਤਹਿਸੀਲਦਾਰਾਂ ਨੂੰ, ਮਤਲਬ ਕਚਹਿਰੀ ਦੇ ਲੋਕਾਂ ਨੂੰ ਇੱਕ ਰਿਸ਼ਵਤ ਖਾਣ ਦਾ ਰਸਤਾ ਖੋਲ੍ਹਤਾ ਗੋਲ ਮੋਲ ਨੋਟੀਫਿਕੇਸ਼ਨ ਕਰਕੇ। ਰਜਿਸਟਰੀਆਂ ਉਸ ਟਾਈਮ 'ਤੇ ਹੀ ਹੋ ਰਹੀਆਂ ਨੇ, ਦੇਖੋ ਬੰਦ ਕਦੇ ਨਹੀਂ ਹੋਈਆਂ, ਪਰ ਗਰੀਬ ਲੋਕਾਂ 'ਤੇ ਬਹੁਤ ਭਾਰ ਪੈ ਰਿਹਾ। ਰਿਸ਼ਵਤਾਂ ਚੱਲ ਰਹੀਆਂ ਨੇ, ਮੋਟੀਆਂ ਰਿਸ਼ਵਤਾਂ ਲੈ ਕੇ ਰਜਿਸਟਰੀਆਂ ਕਰ ਰਹੇ ਨੇ, ਆਊਟ ਆਫ ਵੇ ਕੋਈ ਫੇਕ ਡਾਕੂਮੈਂਟ ਲਾਉਂਦਾ, ਕੋਈ ਕੁਛ ਕਰਦਾ। ਤਾਂ ਮੇਰੀ ਭਗਵੰਤ ਮਾਨ ਸਾਹਿਬ ਨੂੰ ਅਪੀਲ ਹੈ, ਜਨਾਬ ਇਹਦਾ ਕੋਈ ਇਹ 'ਤੇ ਪੱਕਾ ਹੱਲ ਕਰੋ। ਦੇਖੋ, ਇਹ ਗੱਲਾਂ ਨਾਲ, ਲਫਾਜ਼ੀ ਨਾਲ ਇਹ ਨਹੀਂ ਚੱਲਦਾ। ਤੁਸੀਂ ਸਟੇਟ ਨੂੰ ਨਾ ਇੱਕ ਮਜ਼ਾਕ ਬਣਾਇਆ ਹੋਇਆ, ਇੱਕ ਸਟੇਜ ਦੇ ਵਾਂਗ ਇਸਤੇਮਾਲ ਕਰਦੇ ਹੋ ਤੁਸੀਂ ਸੂਬੇ ਨੂੰ ਸਾਡੇ ਨੂੰ, ਵੀ ਜੋ ਬਿਆਨ ਤੁਸੀਂ ਰੈਲੀ ਦੇ ਵਿੱਚ ਉਹਦੇ ਦੇ ਤਾ ਅਤੇ ਉਹਦੇ ਕੋਈ ਅਮਲ ਨਹੀਂ ਕਰਨਾ, ਕੋਈ ਕੰਮ ਨਹੀਂ ਕਰਨਾ। ਇਹ ਇੱਦਾਂ ਸਰਕਾਰਾਂ ਨਹੀਂ ਚੱਲਦੀਆਂ, ਇੱਦਾਂ ਸਟੇਟ ਨਹੀਂ ਚੱਲਦੇ ਹੁੰਦੇ। ਇਹ ਸਟੇਟ ਦਾ ਤੁਸੀਂ ਬਹੁਤ ਵੱਡਾ ਲੋਸ ਕਰ ਦਿੱਤਾ ਹੈ ਅਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਹਦੇ 'ਤੇ ਕੋਈ ਸੰਜੀਦਾ ਹੋ ਕੇ ਕੰਮ ਕਰੋ ਔਰ ਸਹੀ ਇਹਦੀ ਪੋਲਿਸੀ ਬਣਾ ਕੇ ਅਤੇ ਲੋਕਾਂ ਨੂੰ ਰਾਹਤ ਦਿਓ ਇਹਦੀ। ਪਹਿਲਾਂ ਵੀ ਤੁਸੀਂ ਇਲੈਕਸ਼ਨ ਤੋਂ ਕੁਝ ਘੰਟੇ ਪਹਿਲਾਂ, ਇਲੈਕਸ਼ਨ ਕੋਡ ਲੱਗਣ ਤੋਂ ਐਲਾਨ ਕਰਤਾ ਕਿ ਮੈਂ ਐਨ ਓ ਸੀਆਂ ਦਾ ਮਤਲਬ ਬਿਲਕੁਲ ਖਤਮ ਕਰਤੀਆਂ, ਰਜਿਸਟਰੀਆਂ ਹੋਣਗੀਆਂ। ਕੋਈ ਤੁਸੀਂ ਨੋਟੀਫਿਕੇਸ਼ਨ ਨਹੀਂ ਕੀਤਾ ਉਹਦਾ। ਉਹੀ ਦੇਹ ਆਬਾਦੀ ਵਾਲਾ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਲੋਕਾਂ ਨੂੰ ਫੇਰ ਉਹੀ ਬੇਵਕੂਫ ਬਣਾਇਆ ਤੁਸੀਂ। ਉਹ ਤਾਂ ਪਹਿਲਾਂ ਹੀ ਹੋ ਰਹੀਆਂ ਨੇ ਰਜਿਸਟਰੀਆਂ ਜਿਹੜੀਆਂ ਲਾਲ ਲਕੀਰਾਂ ਵਾਲੀਆਂ ਨੇ, ਉਹਦੇ ਤਾਂ ਕੋਈ ਉਲਝਣ ਹੈ ਨਹੀਂ। ਮਸਲਾ ਤਾਂ ਹੈ ਜਿਹੜੇ ਪਲਾਟਾਂ ਦੀਆਂ ਰਜਿਸਟਰੀਆਂ ਨੇ, ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਦੁਨੀਆ ਪੈਸੇ ਲੈ ਕੇ ਦੇ ਬੈਠੀ ਹੈ, ਸਾਰੇ ਰਜਿਸਟਰੀਆਂ ਕਰਾਈ ਬੈਠੇ ਨੇ ਲੋਕ, ਨਕਸ਼ੇ ਪਾਸ ਹੋਏ ਹੋਏ ਨੇ ਉਹਨਾਂ ਦੇ ਮੁਹੱਲਿਆਂ 'ਚ, ਸੀਵਰੇਜ, ਵਾਟਰ ਸਪਲਾਈ ਅਤੇ ਲਾਈਟਾਂ ਲੱਗੀਆਂ ਹੋਈਆਂ ਨੇ, ਸਾਰੇ ਕੰਮ ਹੋਏ ਹੋਏ ਨੇ, ਸਟਾਂਪ ਡਿਊਟੀ ਦਿੱਤੀ ਹੈ ਲੋਕਾਂ ਨੇ, ਅਤੇ ਉਹਨਾਂ ਦੇ ਹੁਣ ਤੁਸੀਂ ਦੁਬਾਰਾ ਉਹਨਾਂ ਨੂੰ ਰੈਗੂਲਰ ਕਰਨ ਨੂੰ ਫਿਰਦੇ ਹੋ। ਜਾਂ ਤੁਸੀਂ ਪਹਿਲਾਂ ਹੀ ਰੋਕਣਾ ਥਾ ਇਹ, ਜੋ ਪਹਿਲਾਂ ਸਰਕਾਰਾਂ ਨੇ ਨਹੀਂ ਰੋਕਿਆ, ਤਾਂ ਹੁਣ ਤੁਸੀਂ ਇਹਨਾਂ 'ਤੇ ਲੋਕਾਂ 'ਤੇ ਰਹਿਮ ਕਰੋ, ਇਹਦੇ ਐਨ ਓ ਸੀ ਦਾ ਜਿਹੜਾ ਮਾਮਲਾ ਇਹਨੂੰ ਖਤਮ ਕਰੋ। ਲੋਕਾਂ ਨੇ ਜਿਹੜੀਆਂ ਪੁਰਾਣੇ ਲੋਕਾਂ ਦੇ ਪਲਾਟ ਮਕਾਨ ਨੇ, ਉਹਨਾਂ ਦੀਆਂ ਰਜਿਸਟਰੀਆਂ ਖੋਲ੍ਹੋ। ਅਤੇ ਬੜਾ ਧੰਨਵਾਦ ਤੁਹਾਡਾ।